ਸੰਗਤਾਂ ਨੂੰ ਬੇਨਤੀ ਹੈ ਕਿ ਪਿੰਡ ਪਿਲਖਣੀ ਇਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਟਾਈਮ ਦਿੱਲੀ ਵਾਸਤੇ ਆਪਣਾ ਸੀਸ ਦੇਣ ਵਾਸਤੇ ਗਏ ਸਨ, ਉਸ ਸਮੇਂ ਇਸ ਨਗਰ ਦੇ ਵਿੱਚ ਪਹੁੰਚੇ ਸਨ। ਇੱਥੋਂ ਦੇ ਭਾਈ ਧਰਮਾ ਜੀ ਹੋਏ ਨੇ, ਜੋ ਕਿ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ। ਇਸ ਪਿੰਡ ਤੋਂ ਅਗਾਣੀ ਪਿੰਡ ਜਿਹੜਾ ਹੈ, ਉਸ ਜਗ੍ਹਾ ਤੇ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਭਾਈ ਧਰਮਾ ਜੀ ਨੂੰ ਪਤਾ ਲੱਗਾ ਤੇ ਉਹ ਗੁਰੂ ਸਾਹਿਬ ਨੂੰ ਆਪਣੇ ਨਗਰ ਵਿੱਚ ਲੈ ਕੇ ਆਏ। ਇੱਥੇ ਆਪਣੇ ਨਗਰ ਵਿੱਚ ਆ ਕੇ ਆਪਣੇ ਇਸ ਜਗ੍ਹਾ ਤੇ ਬੈਠ ਕੇ ਗੁਰੂ ਸਾਹਿਬ ਦੀ ਤਨ ਮਨ ਦੇ ਨਾਲ ਸੇਵਾ ਕੀਤੀ, ਲੰਗਰ ਪਾਣੀ ਹੋਰ ਰਸਤਾਂ ਦੇ ਨਾਲ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਤੇ ਭਾਈ ਧਰਮਾ ਜੀ ਨੂੰ ਵਰ ਦਿੱਤੇ, ਰੱਜੋ ਪੁੱਜੋ ਫੁੱਲੋ ਫਲ ਸਾਹਿਬ। ਇੱਥੇ ਗੁਰੂ ਦੀਆਂ ਰੌਣਕਾਂ ਲੱਗਣਗੀਆਂ, ਗੁਰੂ ਕੇ ਲੰਗਰ ਵਰਤਣਗੇ, ਦੂਰੋਂ ਦੂਰੋਂ ਸੰਗਤਾਂ ਆਉਣਗੀਆਂ।
ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਣਾ ਚਾਹੁੰਦੇ ਹੋ ਤਾਂ ਜੇਕਰ ਤੁਸੀਂ ਦਿੱਲੀਓਂ ਆ ਰਹੇ ਹੋ ਤਾਂ ਦਿੱਲੀ ਇਸ ਸਥਾਨ ਤੋਂ ਲਗਭਗ 235 ਕਿਲੋਮੀਟਰ ਦੀ ਦੂਰੀ ਤੇ ਹੈ। ਰਾਜਪੁਰਾ ਬੱਸ ਸਟੈਂਡ ਅਤੇ ਸਟੇਸ਼ਨ ਇੱਥੋਂ ਕੋਈ 1.5-2 ਕਿਲੋਮੀਟਰ ਦੀ ਦੂਰੀ ਤੇ ਹੈ। ਜੇਕਰ ਤੁਸੀਂ ਹਵਾਈ ਮਾਰਗ ਰਾਹੀਂ ਆ ਰਹੇ ਹੋ ਤਾਂ ਤੁਹਾਨੂੰ ਨਜ਼ਦੀਕੀ ਏਅਰਪੋਰਟ ਚੰਡੀਗੜ੍ਹ ਅੰਤਰਰਾਸ਼ਟਰੀ ਹਵਾਈ ਅੱਡਾ ਪਵੇਗਾ, ਜੋ ਕਿ ਇੱਥੋਂ 37 ਕਿਲੋਮੀਟਰ ਦੀ ਦੂਰੀ।
ਨਾਨਕ ਕੇ ਜੀਅਰੇ, ਨਾਨਕ ਕੇ ਜੀਅਰੇ, ਮੈਂ ਗਰੀਬ ਸੱਚ ਟੇਕ।